ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਇਹ ਦੋ ਚੀਜ਼ਾਂ ਦੀਵਾਲੀ ਤੋਂ ਪਹਿਲਾਂ ਤੁਸੀਂ ਘਰ ਵਿੱਚ ਲਿਆ ਕੇ ਰੱਖਣੀਆਂ ਹਨ ਤਾਂ ਤੁਹਾਡੇ ਘਰ ਵਿੱਚ ਪੈਸਾ ਭੱਜਾ ਆਵੇਗਾ। ਸੋ ਸਾਧ ਸੰਗਤ ਜੀ, ਇਸ ਵੀਡੀਓ ਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਹੈ, ਕਿਉਂਕਿ ਅੱਧੀ ਤੇ ਅਧੂਰੀ ਗੱਲ ਹਮੇਸ਼ਾ ਹੀ ਖਤਰਨਾਕ ਹੁੰਦੀ ਹੈ। ਤੇ ਨਾਲ ਹੀ ਪਹਿਲਾਂ ਸਭ ਤੋਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਦੀਵਾਲੀ ਤੋਂ ਪਹਿਲਾਂ ਇਹ ਚੀਜ਼ਾਂ ਆਪਣੇ ਘਰ ਵਿੱਚ ਲੈ ਆਉਣੀਆਂ ਹਨ ਤਾਂ ਵੇਖਿਓ ਕਿਸਮਤ ਸੋਨੇ ਵਾਂਗ ਚਮਕੇਗੀ। ਜਿਸ ਕੰਮ ਨੂੰ ਹੱਥ ਪਾਵਾਂਗੇ ਉਹੀ ਕੰਮ ਸਾਡਾ ਸਿਰੇ ਚੜ੍ਹ ਜਾਣਾ ਹੈ। ਜੋ ਵੀ ਮੰਗਾਂਗੇ ਉਹੀ ਪਰਮਾਤਮਾ ਕੋਲੋਂ ਮਿਲ ਜਾਣਾ ਹੈ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਸੁਣਿਓ ਤਾਂ ਕਿ ਤੁਹਾਨੂੰ ਪੂਰੀ ਗੱਲ ਸਮਝ ਆ ਜਾਵੇ ਕਿ ਤੁਹਾਨੂੰ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਆਪਾਂ ਕਈ ਵਾਰ ਗਲਤ ਅੰਦਾਜ਼ਾ ਲਗਾ ਲੈਂਦੇ ਹਾਂ ਅਤੇ ਪਹਿਲਾਂ ਕਲੀਅਰ ਕਰ ਦਈਏ ਕਿ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੋ ਵੀ ਆਪਾਂ ਗੱਲਬਾਤ ਕਰਨੀ ਹੈ, ਇਹ ਕੋਈ ਵੀ ਕਿਸੇ ਪ੍ਰਕਾਰ ਦਾ ਵਹਿਮ ਭਰਮ ਨਹੀਂ ਹੈ। ਸਾਧ ਸੰਗਤ ਜੀ, ਵੇਖੋ, ਜਦੋਂ ਬੰਦਾ ਦੁਖੀ ਹੁੰਦਾ ਹੈ, ਜਦੋਂ ਬੰਦਾ ਪਰੇਸ਼ਾਨ ਹੁੰਦਾ ਹੈ, ਆਪਣੇ ਦੁੱਖਾਂ ਤੋਂ ਖਹਿੜਾ ਛੁਡਾਉਣ ਦੇ ਲਈ, ਆਪਣੇ ਦੁੱਖਾਂ ਤੋਂ ਛੁਟਕਾਰਾ ਪਾਉਣ ਦੇ ਲਈ ਹਰ ਯਤਨ ਕਰਦਾ ਹੈ। ਹਰ ਮਨ ਵਿੱਚ ਆਸ ਰੱਖਦਾ ਹੈ ਕਿ ਕੋਈ ਮੇਰੀ ਜ਼ਿੰਦਗੀ ਵਿੱਚ ਅਜਿਹਾ ਇਨਸਾਨ ਆ ਜਾਵੇ ਜੋ ਕਿ ਆ ਕੇ ਮੇਰੇ ਸਾਰੇ ਦੁੱਖਾਂ ਨੂੰ ਦੂਰ ਕਰ ਦੇਵੇ, ਕਿਉਂਕਿ ਕਈ ਲੋਕ ਦੁੱਖਾਂ ਦੇ ਬੜੇ ਕਮਜ਼ੋਰ ਹੁੰਦੇ ਹਨ, ਖਾਸ ਕਰਕੇ ਉਹ ਦੁੱਖ ਜੋ ਉਹਨਾਂ ਦੇ ਪਰਿਵਾਰ ਨਾਲ ਜੁੜੇ ਹੁੰਦੇ ਹਨ, ਉਹਨਾਂ ਦੇ ਬੱਚਿਆਂ ਨਾਲ ਜੁੜੇ ਹੁੰਦੇ ਹਨ। ਉਹ ਦੁੱਖ ਫਿਰ ਇਨਸਾਨ ਨੂੰ ਕਮਜ਼ੋਰ ਬਣਾ ਦਿੰਦੇ ਹਨ। ਪਰ ਯਾਦ ਰੱਖਿਓ, ਸਾਡੇ ਬੱਚੇ, ਸਾਡਾ ਪਰਿਵਾਰ ਹੀ ਸਾਡੀ ਤਾਕਤ ਹੈ। ਇਹਨਾਂ ਨੂੰ ਕਦੇ ਵੀ ਕਮਜ਼ੋਰ ਨਹੀਂ ਬਣਾ ਦੇਣਾ ਚਾਹੀਦਾ, ਕਿਉਂਕਿ ਬਹੁਤੀਆਂ ਭੈਣਾਂ ਆਪਣੇ ਬੱਚਿਆਂ ਕਰਕੇ, ਆਪਣੇ ਘਰ ਪਰਿਵਾਰ ਦੇ ਜੀਆਂ ਕਰਕੇ ਕਰਮ ਕਾਂਡ ਕਰ ਬੈਠਦੀਆਂ ਹਨ, ਵਹਿਮ ਭਰਮ ਵੀ ਕਰਦੀਆਂ ਰਹਿੰਦੀਆਂ ਹਨ, ਜੋ ਕੀਤੇ ਹੋਏ ਵਹਿਮ ਭਰਮ ਕਰਮ ਕਾਂਡ ਉਹਨਾਂ ਦੇ ਪੈਸੇ ਦੀ ਬਰਬਾਦੀ ਕਰਦੇ ਹਨ, ਗੁਰੂ ਚਰਨਾਂ ਤੋਂ ਵੀ ਦੂਰ ਕਰ ਦਿੰਦੇ ਹਨ। ਸੋ ਸਾਧ ਸੰਗਤ ਜੀ, ਗੁਰੂ ਚਰਨਾਂ ਤੋਂ ਦੂਰ ਨਹੀਂ ਕਰਨਾ, ਕਿਉਂਕਿ ਜਦੋਂ ਆਪਾਂ ਅਜਿਹੀਆਂ ਭੈਣਾਂ ਦੇ ਨਾਲ ਮਿਲਦੇ ਹਾਂ, ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਤਾਂ ਤੁਸੀਂ ਅਜਿਹਾ ਕਿਉਂ ਕਰਦੇ ਹੋ, ਇਹ ਧਾਗਾ ਕਰਕੇ ਕਿਉਂ ਪਾਇਆ ਹੈ, ਇਹਦਾ ਕੀ ਲਾਭ ਹੈ, ਕੀ ਤੁਸੀਂ ਗੁਰੂ ਘਰ ਨਹੀਂ ਜਾਂਦੇ? ਤਾਂ ਫਿਰ ਅੱਗੋਂ ਜਵਾਬ ਮਿਲਦਾ ਹੈ, ਅਸੀਂ ਇਹ ਧਾਗਾ ਤਵੀਤ ਆਪਣੀ ਖੁਸ਼ੀ ਕਰਕੇ ਨਹੀਂ ਪਾਇਆ, ਇਹ ਸਾਡੀ ਮਜਬੂਰੀ ਹੈ, ਇਸ ਲਈ ਪਾਇਆ ਹੈ। ਸਾਡਾ ਬੱਚਾ ਠੀਕ ਨਹੀਂ ਰਹਿੰਦਾ, ਸਾਡੇ ਘਰ ਵਿੱਚ ਬਰਕਤ ਨਹੀਂ ਪੈਂਦੀ, ਸਾਡੇ ਘਰ ਵਿੱਚ ਕਲੇਸ਼ ਰਹਿੰਦਾ ਹੈ। ਤੇ ਇਸ ਕਰਕੇ ਉਹਨਾਂ ਨੇ ਦੱਸਿਆ ਕਿ ਜੇਕਰ ਅਸੀਂ ਕਿਸੇ ਬਾਬੇ ਦੇ ਕੋਲ ਗਏ ਹਾਂ, ਉਹਨਾਂ ਕੋਲ ਤਵੀਤ ਕਰਾ ਕੇ ਗਲ ਵਿੱਚ ਪਾ ਲਿਆ ਜਾਂ ਹੱਥ ਵਿੱਚ ਬੰਨ੍ਹ ਲਿਆ, ਪੈਰ ਵਿੱਚ ਬੰਨ੍ਹ ਲਿਆ ਤਾਂ ਸਭ ਕੁਝ ਹੁਣ ਠੀਕ ਹੋ ਜਾਵੇਗਾ। ਕਹਿਣ ਦਾ ਮਤਲਬ ਇਹ ਹੈ ਕਿ ਕਈ ਲੋਕ ਆਪਣੇ ਦੁੱਖਾਂ ਤੋਂ ਦੁਖੀ ਹੋ ਕੇ ਉਹਨਾਂ ਦਾ ਮਨ ਇੰਨਾ ਕਮਜ਼ੋਰ ਹੋ ਚੁੱਕਾ ਹੁੰਦਾ ਹੈ ਕਿ ਫਿਰ ਉਹਨਾਂ ਨੂੰ ਕੋਈ ਵੀ ਕਿਸੇ ਪਾਸੇ ਜਿੱਧਰ ਵੀ ਲਾ ਦਿੰਦਾ ਹੈ, ਉੱਧਰ ਹੀ ਲੱਗ ਜਾਂਦੇ ਹਨ।
ਪਰ ਕਦੇ ਵੀ ਆਪਣੇ ਆਪ ਨੂੰ ਕਮਜ਼ੋਰ ਨਹੀਂ ਹੋਣਾ ਦੇਣਾ ਚਾਹੀਦਾ। ਕਦੇ ਵੀ ਆਪਣੇ ਗੁਰੂ ਚਰਨਾਂ ਤੋਂ ਆਪਣੇ ਆਪ ਨੂੰ ਦੂਰ ਨਹੀਂ ਹੋਣ ਦੇਣਾ। ਜਿੰਨਾ ਹੀ ਗੁਰੂ ਤੇ ਭਰੋਸਾ ਰੱਖਾਂਗੇ ਨਾ, ਓਨਾ ਹੀ ਸਾਡਾ ਮਨ ਮਜ਼ਬੂਤ ਹੋਵੇਗਾ, ਓਨਾ ਹੀ ਸਾਡਾ ਮਨ ਸਹੀ ਫੈਸਲੇ ਕਰੇਗਾ। ਕਿਉਂਕਿ ਯਾਦ ਰੱਖਿਓ, ਇਹ ਸਾਡੇ ਗੁੱਟ ਤੇ ਬੰਨਿਆ ਹੋਇਆ ਧਾਗਾ ਜਾਂ ਫਿਰ ਗਲ ਵਿੱਚ ਪਾਇਆ ਧਾਗਾ ਕਦੇ ਵੀ ਸਾਡੇ ਦੁੱਖਾਂ ਨੂੰ ਦੂਰ ਨਹੀਂ ਕਰ ਸਕਦਾ। ਦੁੱਖ ਸਾਡੇ ਉਸੇ ਦਿਨ ਦੂਰ ਹੋਣਗੇ ਜਦੋਂ ਸਾਡੇ ਗੁਰੂ ਦੀ, ਸਾਡੇ ਵਾਹਿਗੁਰੂ ਅਕਾਲ ਪੁਰਖ ਜੀ ਦੀ ਨਿਗਾਹ ਸਾਡੇ ਤੇ ਸਵੱਲੀ ਹੋਵੇਗੀ। ਜੇਕਰ ਰਾਤੋਂ ਰਾਤ ਕਿਸਮਤ ਚਮਕਾਉਣੀ ਹੈ ਤਾਂ ਫਿਰ ਗੁਰੂ ਦੀ ਖੁਸ਼ੀ ਹਾਸਲ ਕਰਨੀ ਪੈਣੀ ਹੈ, ਕਿਉਂਕਿ ਕਿਸਮਤ ਉਹਨਾਂ ਦੀ ਚਮਕਦੀ ਹੈ ਜਿਨ੍ਹਾਂ ਉੱਤੇ ਪਰਮਾਤਮਾ ਖੁਸ਼ ਹੁੰਦੇ ਹਨ, ਜਿਨ੍ਹਾਂ ਦੇ ਉੱਤੇ ਗੁਰੂ ਦੀ ਮਿਹਰ ਹੁੰਦੀ ਹੈ। ਪਰ ਜਿਹੜੇ ਬੇਮੁਖ ਹੋ ਜਾਂਦੇ ਹਨ, ਜਿਨ੍ਹਾਂ ਤੋਂ ਗੁਰੂ ਨੇ ਪਾਸਾ ਵੱਟ ਲਿਆ ਹੈ, ਉਹ ਕਦੇ ਵੀ ਆਪਣੀ ਜ਼ਿੰਦਗੀ ਵਿੱਚ ਖੁਸ਼ੀ ਹਾਸਲ ਨਹੀਂ ਕਰ ਸਕਦੇ। ਕਿਉਂਕਿ ਕਈ ਮਨੁੱਖ ਕਹਿ ਦਿੰਦੇ ਹਨ, ਅਸੀਂ ਗੁਰੂ ਘਰੇ ਜਾਂਦੇ ਹਾਂ, ਪਾਠ ਕਰਦੇ ਹਾਂ, ਪਰ ਸਾਡੀ ਪੂਰੀ ਨਹੀਂ ਪੈਂਦੀ, ਇਸੇ ਕਰਕੇ ਸਾਨੂੰ ਦੂਜੇ ਪਾਸੇ ਮੂੰਹ ਕਰਨਾ ਪੈਂਦਾ ਹੈ, ਇਸ ਕਰਕੇ ਅਸੀਂ ਦੂਜੇ ਪਾਸੇ ਤੁਰ ਪਏ ਹਾਂ। ਪਰ ਯਾਦ ਰੱਖਿਓ, ਜਿਨ੍ਹਾਂ ਦੀ ਗੁਰੂ ਘਰ ਤੋਂ ਪੂਰੀ ਨਹੀਂ ਪਈ, ਗੁਰੂ ਨਾਨਕ ਦੇ ਘਰ ਨੱਕ ਰਗੜ ਕੇ ਪੂਰੀ ਨਹੀਂ ਪਈ, ਉਹਨਾਂ ਦੀ ਕਿਤੇ ਵੀ ਪੂਰੀ ਨਹੀਂ ਪੈਣੀ। ਉਹ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਚਲੇ ਜਾਣ, ਜਿੰਨੇ ਮਰਜ਼ੀ ਕਰਮ ਕਾਂਡ ਕਰਕੇ ਵੇਖ ਲੈਣ, ਉਹਨਾਂ ਦੀ ਪੂਰੀ ਨਹੀਂ ਪੈ ਸਕਦੀ। ਕੁਝ ਦਿਨ ਤਸੱਲੀ ਹੋ ਸਕਦੀ ਹੈ, ਕਿਉਂਕਿ ਜਿਨ੍ਹਾਂ ਦੇ ਮਨ ਭਟਕਦੇ ਹਨ ਉਹਨਾਂ ਦੇ ਮਨ ਦੀ ਭਟਕਣਾ ਕਦੇ ਦੂਰ ਨਹੀਂ ਹੋ ਸਕਦੀ। ਪਰ ਉਹਨਾਂ ਨੂੰ ਚਾਰ ਕੁ ਦਿਨ ਲੱਗਦਾ ਹੈ, ਸਭ ਕੁਝ ਠੀਕ ਹੋ ਗਿਆ, ਸਰੀਰ ਬੜਾ ਹੀ ਸੋਹਣਾ ਹੈ, ਸਾਡੇ ਮੁਖ ਵਿੱਚ ਬੜੀ ਹੀ ਬਰਕਤ ਹੈ। ਪਰ ਸਾਧ ਸੰਗਤ ਜੀ, ਚਾਰ ਪੰਜ ਦਿਨ ਬਾਅਦ ਫਿਰ ਮਿਲੀਏ ਤਾਂ ਫਿਰ ਉਹੀ ਕੰਮ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਜਿਨ੍ਹਾਂ ਦਾ ਮਨ ਭਟਕਿਆ ਹੈ ਉਹਨਾਂ ਦੇ ਮਨ ਦੀ ਭਟਕਣਾ ਦੂਰ ਨਹੀਂ ਹੋ ਸਕਦੀ। ਉਹ ਹਰ ਨਵੀਂ ਥਾਂ ਤੇ ਜਾ ਕੇ ਚਾਰ ਕੁ ਦਿਨ ਟਿਕੇਗੀ, ਫਿਰ ਉਹੀ ਥਾਂ ਤੇ ਨਵੀਂ ਭਾਲ ਸ਼ੁਰੂ ਹੋ ਜਾਵੇਗੀ। ਫਿਰ ਕਿਸੇ ਨੇ ਕਹਿ ਦਿੱਤਾ ਉੱਥੇ ਚਲੇ ਜਾਣਗੇ। ਸਾਡੇ ਮਨ ਦੀ ਭਟਕਣਾ ਦੂਰ ਹੁੰਦੀ ਹੈ ਗੁਰੂ ਨਾਨਕ ਦੇ ਚਰਨਾਂ ਵਿੱਚ ਜਾ ਕੇ, ਗੁਰਬਾਣੀ ਪੜ੍ਹ ਕੇ। ਗੁਰਬਾਣੀ ਹੀ ਸਾਡੇ ਮਨ ਨੂੰ ਸ਼ਾਂਤ ਕਰਦੀ ਹੈ, ਗੁਰਬਾਣੀ ਹੀ ਸਾਡੇ ਮਨ ਨੂੰ ਮਜ਼ਬੂਤ ਕਰਦੀ ਹੈ। ਇਸ ਕਰਕੇ ਅਸੀਂ ਵੱਧ ਤੋਂ ਵੱਧ ਗੁਰਬਾਣੀ ਪੜ੍ਹਨੀ ਹੈ, ਸੁਣਨੀ ਹੈ, ਵਿਚਾਰਨੀ ਹੈ। ਕਦੇ ਵੀ ਕਿਸੇ ਦੇ ਮਗਰ ਲੱਗ ਕੇ ਆਪਣੇ ਗੁਰੂ ਤੇ ਭਰੋਸਾ ਨਹੀਂ ਛੱਡਣਾ। ਕਦੇ ਵੀ ਆਪਣੇ ਦੁੱਖ ਤੋਂ ਘਬਰਾ ਕੇ ਗੁਰੂ ਦਾ ਦਰ ਨਹੀਂ ਛੱਡਣਾ, ਕਿਉਂਕਿ ਸਾਰੇ ਹੀ ਦੁੱਖਾਂ ਦੇ ਹੱਲ ਗੁਰੂ ਨਾਨਕ ਦੇ ਚਰਨਾਂ ਵਿੱਚ ਹਨ। ਜੇਕਰ ਅਜੇ ਤੱਕ ਕੋਈ ਚੀਜ਼ ਮਿਲਣ ਵਿੱਚ ਦੇਰੀ ਹੋ ਰਹੀ ਹੈ, ਉਸ ਵਿੱਚ ਵੀ ਕੋਈ ਸਾਡਾ ਭਲਾ ਹੀ ਹੋਵੇਗਾ, ਭਲਾਈ ਹੋਵੇਗੀ। ਇਸ ਕਰਕੇ ਗੁਰੂ ਨੇ ਉਹ ਚੀਜ਼ ਸਾਨੂੰ ਨਹੀਂ ਦਿੱਤੀ। ਪਰ ਕਦੇ ਆਪਣਾ ਆਪ ਫੋਲ ਕੇ ਵੇਖਿਓ, ਸਾਡੇ ਕੋਲ ਕਿੰਨਾ ਕੁ ਭਰੋਸਾ ਕਾਇਮ ਹੈ।
ਅਸੀਂ ਕਈ ਵਾਰੀ ਸੋਚਦੇ ਹਾਂ ਸਾਡੀ ਪਰਮਾਤਮਾ ਨੇ ਅਰਦਾਸ ਨਹੀਂ ਸੁਣੀ, ਕਿਉਂਕਿ ਗੁਰੂ ਸਭ ਦੀ ਸੁਣਦੇ ਆ, ਪਰ ਸਾਡਾ ਹੀ ਭਰੋਸਾ ਪੱਕਾ ਨਹੀਂ ਹੁੰਦਾ। ਕਦੇ ਸੱਚੇ ਮਨੋਂ ਅਰਦਾਸਾਂ ਬੇਨਤੀਆਂ ਕਰਕੇ ਤਾਂ ਵੇਖੋ, ਗੁਰੂ ਦਾ ਪੱਲਾ ਨਾ ਛੱਡਿਓ। ਸਾਨੂੰ ਗੁਰੂ ਕੋਲੋਂ ਮੰਗਣਾ ਹੀ ਨਹੀਂ ਆਉਂਦਾ, ਸਾਡੇ ਭਰੋਸੇ ਹੀ ਕੱਚੇ ਆ, ਸਾਨੂੰ ਇਹ ਗੁਰੂ ਕੋਲੋਂ ਮੰਗਣਾ ਨਹੀਂ ਆਉਂਦਾ। ਇਸ ਕਰਕੇ ਅਸੀਂ ਬਹੁਤ ਬੇੜੀਆਂ ਵਿੱਚ ਪੈਰ ਰੱਖ ਲੈਂਦੇ ਹਾਂ। ਦੋ ਬੇੜੀਆਂ ਵਿੱਚ ਫਿਰ ਪੈਰ ਰੱਖਣ ਵਾਲੇ ਕਦੇ ਪਾਰ ਨਹੀਂ ਲੱਗਦੇ। ਕੋਈ ਇੱਥੇ ਡੁੱਬਿਆ, ਕੋਈ ਅੱਗੇ ਜਾ ਕੇ ਡੁੱਬਿਆ, ਕਿਧਰੇ ਵੀ ਡੁੱਬ ਸਕਦਾ ਹੈ। ਬਸ ਆਪਾਂ ਇਹੀ ਗੱਲਾਂ ਸਮਝਣੀਆਂ ਹਨ। ਕਦੇ ਵੀ ਦੁੱਖਾਂ ਤੋਂ ਘਬਰਾ ਕੇ ਆਪਣੇ ਅਸਲ ਮਾਰਗ ਤੋਂ ਨਹੀਂ ਭਟਕਣਾ। ਕਦੇ ਵੀ ਦੁੱਖਾਂ ਤੋਂ ਘਬਰਾ ਕੇ ਆਪਣੇ ਗੁਰੂ ਦਾ ਡਰ ਨਹੀਂ ਛੱਡਣਾ। ਕਦੇ ਵੀ ਇਹੋ ਜਿਹੇ ਵਹਿਮਾਂ ਭਰਮਾਂ ਵਿੱਚ ਨਹੀਂ ਪੈਣਾ ਕਿ ਆਹ ਚੀਜ਼ ਘਰੇ ਲੈ ਆਂਦੀ, ਸਾਡੇ ਘਰ ਵਿੱਚ ਬਰਕਤ ਆ ਜਾਵੇਗੀ, ਆਹ ਚੀਜ਼ ਘਰੋਂ ਕੱਢ ਦਿੱਤੀ, ਸਾਡੇ ਘਰ ਵਿੱਚ ਸੁੱਖ ਸ਼ਾਂਤੀ ਆ ਜਾਵੇਗੀ। ਪਰ ਹਾਂ, ਆਪਣੇ ਮਨ ਰੂਪੀ ਘਰ ਦੇ ਵਿੱਚੋਂ ਤੁਸੀਂ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਵਰਗੀਆਂ ਕੁਰੀਤੀਆਂ ਨੂੰ ਬਾਹਰ ਕੱਢ ਸਕਦੇ ਹੋ, ਜਿਨ੍ਹਾਂ ਨੂੰ ਬਾਹਰ ਕੱਢਣ ਦੇ ਨਾਲ ਤੁਹਾਡਾ ਮਨ ਵੀ ਸ਼ਾਂਤ ਹੋਵੇਗਾ, ਘਰ ਪਰਿਵਾਰ ਵਿੱਚ ਖੁਸ਼ੀਆਂ ਦਾ ਮਾਹੌਲ ਰਹੇਗਾ, ਪਰਮਾਤਮਾ ਵੀ ਤੁਹਾਡੇ ਤੇ ਪ੍ਰਸੰਨ ਹੋਣਗੇ ਕਿ ਇਸ ਵਿਅਕਤੀ ਦੇ ਅੰਦਰ ਇਹ ਪੰਜ ਕੁਰੀਤੀਆਂ ਦਾ ਨਾਸ਼ ਹੋ ਚੁੱਕਾ ਹੈ। ਤੇ ਜੇਕਰ ਤੁਸੀਂ ਆਪਣੇ ਘਰ ਵਿੱਚ ਲੈ ਕੇ ਆਉਣਾ ਚਾਹੁੰਦੇ ਹੋ ਤਾਂ ਮੰਨ ਕੇ ਚੱਲੋ ਕਿ ਤੁਸੀਂ ਗੁਟਕਾ ਸਾਹਿਬ ਆਪਣੇ ਘਰ ਵਿੱਚ ਲੈ ਕੇ ਆਓ, ਪੋਥੀ ਸਾਹਿਬ ਨੂੰ ਘਰ ਵਿੱਚ ਲਿਆਓ, ਜਿਸ ਤੋਂ ਕਿ ਤੁਸੀਂ ਰੋਜ਼ਾਨਾ ਹੀ ਨਾਮ ਸਿਮਰਨ ਅਭਿਆਸ ਕਰੋ, ਗੁਰੂ ਦੇ ਲੜ ਲੱਗੋ, ਜਿਸ ਦੇ ਨਾਲ ਤੁਹਾਡੀਆਂ ਦੁੱਖ ਤਕਲੀਫਾਂ ਪਰਮਾਤਮਾ ਜੀ ਨੇ ਆਪ ਹੀ ਦੂਰ ਕਰ ਦੇਣੀਆਂ ਹਨ। ਤੁਸੀਂ ਸਾਡੀ ਗੱਲ ਮੰਨੋ ਤਾਂ ਦੀਵਾਲੀ ਤੱਕ ਹੀ ਮੰਨ ਕੇ ਚੱਲੋ ਕਿ ਤੁਸੀਂ ਹਰ ਰੋਜ਼ ਇੱਕ ਪਾਠ, ਭਾਵੇਂ ਜਪਜੀ ਸਾਹਿਬ, ਭਾਵੇਂ ਚੌਪਈ ਸਾਹਿਬ, ਜੇਕਰ ਸਮਰੱਥਾ ਹੋਵੇ ਤਾਂ sukhmani sahib ਦਾ ਜਾਪ ਰੋਜ਼ਾਨਾ ਕਰੋ, ਤਾਂ ਵੇਖਿਓ ਗੁਰੂ ਦੀਆਂ ਬਰਕਤਾਂ ਤੇ ਖੁਸ਼ੀਆਂ ਆਪ ਚੱਲ ਕੇ ਤੁਹਾਡੇ ਘਰ ਵਿੱਚ ਆਉਣਗੀਆਂ। ਤੁਹਾਨੂੰ ਕੋਈ ਅਜਿਹੀ ਖੁਸ਼ਖਬਰੀ ਮਿਲ ਸਕਦੀ ਹੈ ਜਿਸ ਦੇ ਨਾਲ ਤੁਹਾਡੇ ਘਰ ਪਰਿਵਾਰ ਵਿੱਚ ਖੁਸ਼ੀਆਂ ਦਾ ਮਾਹੌਲ ਬਣ ਜਾਵੇਗਾ। ਸਾਧ ਸੰਗਤ ਜੀ, ਗੁਰੂ ਦੀ ਨਿਗਾਹ ਫਿਰ ਤੁਹਾਡੇ ਤੇ ਸਵੱਲੀ ਹੋ ਜਾਵੇਗੀ। ਜਦੋਂ ਸਾਡਾ ਮਨ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਜੁੜ ਜਾਵੇਗਾ, ਸਾਨੂੰ ਉਹ ਵੀ ਦਾਤਾਂ ਮਿਲ ਜਾਣਗੀਆਂ ਜੋ ਸਾਡੇ ਮਨ ਵਿੱਚ ਅਜੇ ਆਈਆਂ ਹੀ ਨਹੀਂ ਹੋਣਗੀਆਂ। ਬਸ ਭਰੋਸਾ ਪੱਕਾ ਕਰਨਾ ਹੈ ਗੁਰੂ ਤੇ, ਵੱਧ ਤੋਂ ਵੱਧ ਗੁਰਬਾਣੀ ਪੜ੍ਹਨੀ ਹੈ, ਗੁਰਬਾਣੀ ਦਾ ਗਿਆਨ ਹਾਸਲ ਕਰਨਾ ਹੈ, ਵਹਿਮਾਂ ਭਰਮਾਂ ਵਿੱਚ ਨਹੀਂ ਪੈਣਾ, ਕਿਸੇ ਦੇ ਮਗਰ ਲੱਗ ਕੇ ਗੁਰੂ ਦਾ ਦਰ ਨਹੀਂ ਛੱਡਣਾ, ਕਿਉਂਕਿ ਜੋ ਮਨੁੱਖ ਗੁਰੂ ਦੇ ਦਰਸ਼ਨ ਕਰ ਲੈਂਦਾ ਹੈ ਉਸ ਦੀ ਪਰਮਾਤਮਾ ਕਦੇ ਪਿੱਠ ਨਹੀਂ ਲੱਗਣ ਦਿੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।